ਮੁੜੇ ਹੀ ਪੁੱਤ।
ਹਾਂ, ਹੌਲੀ ਹੌਲੀ ਤੁਰਿਓ।
ਹੌਲੀ ਹੌਲੀ।
ਹੌਲੀ ਕਰੋ।
ਹਰੇ ਰਾਮ ਵਾਹਿਗੁਰੂ। ਹੂੰ।
ਪਾਸੇ ਬੈਠੀ, ਪਾਸੇ ਬੈਠ ਸਾਈਡ ਤੇ, ਇੱਥੇ ਇੱਕ ਸਾਈਡ ਤੇ ਲਾਉਣਾ।
ਹਰੇ ਰਾਮ ਵਾਹਿਗੁਰੂ।
ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਠੂਠਿਆਂ ਵਾਲੀ। ਇਹ ਬਾਈ ਨੇ ਦੱਸਿਆ ਇਹਦੇ ਘਰ ਵਾਲੀ ਹੈ ਨਹੀਂ, ਇੱਕ ਬੇਟੀ ਸੀ, ਉਹ ਵਿਆਹੀ ਗਈ। ਠੀਕ। ਇਹ ਬਜ਼ੁਰਗ ਮਾਤਾ ਹੈ, ਦੋਨੇ ਰਹਿੰਦੇ ਨੇ। ਆਹ ਛੱਤ ਹੈ, ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਜਿਹੜਾ ਨਾਲ ਵਾਲਾ ਕਮਰਾ, ਉਹ ਝੋਟਾਂ ਡਿੱਗਣ ਲੱਗ ਗਈਆਂ, ਇਸ ਕਰਕੇ ਇਹ ਉਸ ਕਮਰੇ 'ਚ ਪੈਂਦੇ ਨਹੀਂ ਗੇ। ਕਈ ਵਾਰ ਪੈ ਵੀ ਜਾਂਦੇ ਨੇ, ਹਾਲਾਤ ਬਣ ਜਾਂਦੇ ਆ, ਮਜਬੂਰੀ ਹੁੰਦੀ ਆ ਜਾਂ ਬਾਰਿਸ਼ ਹੋ ਗਿਆ, ਫਿਰ ਮਜਬੂਰੀ 'ਚ ਇਹ ਕਹਿੰਦੇ ਸਾਨੂੰ ਪੈਣਾ ਵੀ ਪੈਂਦਾ। ਕੋਈ ਰਸੋਈ ਨਹੀਂ ਹੈਗੀ, ਕੋਈ ਸਰਕਾਰ ਵੱਲੋਂ ਫਲੱਸ਼ ਬਾਥਰੂਮ ਦੀ ਇਹਨਾਂ ਨੂੰ ਸਹਾਇਤਾ ਨਹੀਂ ਮਿਲੀ। ਇਹ ਤੁਸੀਂ ਵੇਖ ਸਕਦੇ ਹੋਗੇ, ਕਿਸੇ ਟਾਈਮ ਇਹ ਵਧੀਆ ਕਮਰਾ ਸੀ, ਪਰ ਇਸ ਤਰ੍ਹਾਂ ਡਿੱਗਣ ਕਾਰਨ ਹੁਣ ਹਾਲਾਤ ਬਹੁਤ ਮਾੜੇ ਆ। ਬਜ਼ੁਰਗ ਬੁੜੀ ਬਹੁਤ ਜ਼ਿਆਦਾ ਗੀ, ਦੋਨੇ ਮਾਂ ਪੁੱਤ ਨੇ, ਮੁੰਡਾ ਵੀ ਬਜ਼ੁਰਗ ਹੋ ਚੁੱਕਿਆ। ਕਮਰੇ ਦੇ ਹਾਲਾਤ ਤੁਸੀਂ ਵੇਖ ਸਕਦੇ ਹੋਗੇ। ਨਾਲ ਜਿਹੜਾ ਕਮਰਾ ਇਹ ਜਿਹੜੀ ਕੰਧ ਵਿਖਾ ਰਹੇ ਆ, ਇਹਦੀਆਂ ਵੀ ਕਾਫੀ ਕੜੀਆਂ ਟੁੱਟ ਗਈਆਂ ਅਤੇ ਕਿਸੇ ਵੇਲੇ ਵੀ ਡਿੱਗ ਜਾ ਸਕਦਾ। ਇਸ ਕਰਕੇ ਜਿਹੜਾ ਇਹ ਕਮਰਾ ਹੈ, ਇਸੇ ਨੂੰ ਇਹਨਾਂ ਨੇ ਰਸੋਈ ਬਣਾ ਰੱਖਿਆ ਹੈਗਾ। ਇਹ ਤੁਸੀਂ ਵੇਖ ਸਕਦੇ ਹੋ, ਜਿਹੜਾ ਘਰੇਲੂ ਸਮਾਨ ਹੈ ਇਹਨਾਂ ਦਾ, ਇਹ ਇਸੇ ਕਮਰੇ ਵਿੱਚ ਹੀ ਪਿਆ ਗਾ। ਇਹ ਲੱਕੜ ਬਾਲਣ ਹੈ। ਬਾਕੀ ਇਹਨਾਂ ਨਾਲ ਗੱਲ ਕਰਵਾਵਾਂਗੇ। ਇਹ ਛੋਟਾ ਜਿਹਾ ਘਰ ਹੈ ਇਹਨਾਂ ਦਾ। ਇਹ ਕਮਰਾ ਹੈਗਾ ਜਿਹੜਾ ਇਹ ਕਿਸੇ ਵੇਲੇ ਵੀ ਡਿੱਗ ਸਕਦਾ ਹੈਗਾ, ਕਿਉਂਕਿ ਇਸ ਦੀਆਂ ਜਿਹੜੀਆਂ ਅੰਦਰਲੀਆਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਹੈਗੇ। ਇਹ ਸਾਈਡਾਂ ਤੋਂ ਡੂੰਘਾ ਹੈਗਾ, ਇਹ ਡਿੱਗਣ ਵਾਲਾ ਹੈਗਾ, ਪਾਟਿਆ ਪਿਆ ਕਮਰਾ। ਇਸ ਕਰਕੇ ਇਹ ਕਹਿੰਦੇ ਡਰ ਦਾ ਮਾਹੌਲ ਹੈ ਕੋਈ। ਇਸ ਕਰਕੇ ਇਹ ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਹੋ। ਆਪਾਂ ਗੱਲ ਵੀ ਕਰਵਾਵਾਂਗੇ।
ਬਾਈ
ਬਾਈ ਜੀ, ਕੀ ਨਾਂ ਹੈਗਾ?
ਰਾਮ ਸਿੰਘ ਜੀ।
ਪਿੰਡ?
ਠੂਠਿਆਂ ਵਾਲੀ।
ਅੱਛਾ, ਕੌਣ ਕੌਣ ਹੈ ਪਰਿਵਾਰ 'ਚ?
ਬਸ ਆਹੀ ਆਈ ਦੋਨੇ ਮਾਂ ਪੁੱਤ।
ਅੱਛਾ। ਤੁਹਾਡੇ ਹਾਂ।
ਇੱਕ ਲੜਕੀ ਟੱਬਰ ਮਰਿਆ ਹੋਇਆ ਹੈ ਤੇ ਇੱਕ ਲੜਕੀ ਵਿਆਹੀ ਹੋਈ ਆਪਦੇ ਘਰੇ ਬਸ।
ਅੱਛਾ, ਕਿੰਨੇ ਸਾਲ ਹੋ ਗਏ ਘਰ ਵਾਲੇ ਨੂੰ ਮਰੇ ਨੂੰ?
ਅਸੀਂ ਦੋਨੇ ਮਾਂ ਪੁੱਤ ਹਾਂ ਜੀ ਬਸ।
ਪੱਚੀ ਸਾਲ ਹੋ ਗਏ ਪੁੱਤ, ਪੱਚੀ ਸਾਲ ਹੋ ਗਏ ਪੁੱਤ।
ਹੈਂ?
ਪੱਚੀ ਸਾਲ।
ਅੱਛਾ, ਤੇ ਇਹ ਹੁਣ ਰੋਟੀ ਟੁੱਕ ਫਿਰ ਕਿਵੇਂ ਕੌਣ ਬਣਾਉਂਦਾ ਹੈਗਾ?
ਅਸੀਂ ਆਪ ਹੀ ਅਸੀਂ ਆਪਦਾ ਇਹਦਾ ਮੈਂ ਤਾਂ ਜ਼ਿਮੀਂਦਾਰ ਨਹੀਂ ਖਾਂਦਾ,
ਇਹ ਤਾਂ ਭਾਈ ਜ਼ਿਮੀਂਦਾਰਾਂ ਦੇ ਖਾਂਦਾ ਹੈ।
ਹਾਂ।
ਗੋਹਾ ਧੰਦਾ ਕਰਦਾ, ਗੋਹਾ ਧੰਦਾ
ਗੋਹਾ ਕਰਤਾ
ਹੂੰ।
ਜਾਂ ਜਾਂ ਕੋਈ ਦੁੱਧ ਪਾਣੀ ਇਹ ਆਪਦਾ ਜਿਹੋ ਜਿਹਾ ਕੁਛ ਹੁੰਦਾ ਇਹ ਬਣਾ ਲੈਂਦੇ ਜੀ।
ਸਕਦਾ, ਕੰਮ ਧੰਦਾ ਕਰਦਾ ਸਾਂ ਬਣਾ ਕੇ ਭਾਈ ਚੱਲ ਬਸ ਬੈਠੀ ਦੇ ਲਵੇ
ਆ
ਅੱਛਾ, ਤੇ ਆਹ ਜਿਹੜਾ ਤੁਹਾਡਾ ਪਿਛਲੇ ਕਮਰਾ ਹੈਗਾ, ਇਹਨੂੰ ਕਿੰਨੇ ਸਾਲ ਹੋ ਗਏ ਡਿੱਗੇ ਨੂੰ?
ਲਵੇ ਧਰ ਦਿੰਦਾ।
ਇਹਦਾ ਹੀ ਰੋਜ਼ ਡਿੱਗਦਾ ਹੈ। ਕਿਉਂ ਤੁਹਾਨੂੰ ਐਂ ਕਹੀਏ ਵੀ ਅੱਜ ਹੀ ਡਿੱਗਦਾ, ਇਹ ਰੋਜ਼ ਟੁੱਟ ਜਾਂਦੀ ਜਦੋਂ ਮੀਂਹ ਪੈ ਜਾਂਦਾ ਜੀ।
ਜਦੋਂ ਬੱਤਾ ਟੁੱਟ ਜਾਂਦਾ ਜੀ ਕਦੇ, ਅੱਠ ਸਾਲ ਹੋ ਗਏ ਤਾਂ ਇਹਨੂੰ ਆਇਆ ਹੋਏ ਨੂੰ।
ਹੂੰ।
ਹਾਂ,
ਮਾਤਾ, ਕਿੰਨੀ ਉਮਰ ਹੋ ਗਈ?
ਮੈਂ ਤਾਂ ਜੀ ਸੱਤਰ ਦੀ ਹਾਂ।
ਸੱਤਰ ਸਾਲ ਦੀ ਹੋ ਗਈ। ਅੱਛਾ, ਤੇ ਫਿਰ ਹੁਣ ਰੋਟੀ ਪਾਣੀ ਬਣਾ ਲੈਂਦੀ ਹੈ?
ਆ ਇਹ ਮੇਰੇ ਸਾਰਾ ਕੁਝ ਲਵੇ ਧਰਦਾ ਪੁੱਤ ਮੇਰੇ, ਮੈਂ ਕੋਲੇ ਬੈਠੀ
ਹਾਂ। ਹੂੰ।
ਮੈਂ ਕੋਲੇ ਕਰ ਦਿੰਦੀ ਜੀ ਸਾਰਾ ਸਮਾਨ
ਪਕਾ ਆਟਾ ਗੁੰਨ ਕੇ
ਹੂੰ।
ਇਹਦੇ।
ਸਾਰਾ ਕੁਝ ਮੇਰੇ ਕੋਲ ਕਰਦਾ, ਬਹੂ ਕਰ ਦਿੰਦੀ ਆ ਮੇਰੀ ਭਤੀਜ ਭਾਣ ਦੋਹਤਰੀ।
ਹੂੰ।
ਬਸ ਜੀ ਗੋਡੇ ਗਿੱਟੇ ਨਾਲ ਮੈਂ ਪਾਣੀ ਧਾਣੀ ਐਂ ਫੜ ਕੇ ਫੁੜ ਕੇ ਮਾਰ ਤੜਕੇ ਫੁੜੇ ਸਰੀਰ ਚੱਲਦਾ ਜਦੋਂ ਹੌਲੀ ਹੌਲੀ ਚਲਾ ਕੇ ਸਰੀਰ ਨੂੰ।
ਹੂੰ।
ਇਹ ਕਰ ਜਾਂਦਾ ਪੁੱਤ ਸਾਰਾ ਕੁਝ ਮੇਰੇ ਲਵੇ।
ਹਾਂ,
ਅੱਛਾ, ਮਾਤਾ, ਨੂੰਹ ਨੂੰ ਕਿੰਨੇ ਸਾਲ ਹੋ ਗਏ ਤੇਰੀ ਨੂੰ ਦੁਨੀਆ ਤੋਂ ਗਈ ਨੂੰ?
ਉਹਨੂੰ ਤਾਂ ਜੀ ਹੋ ਗਏ ਭਾਈ ਪੱਚੀ ਸਾਲ ਮੰਗੂ ਹੋ ਗਏ, ਵੀਹ ਬਾਰ ਤੂੰ ਪੁੱਤ ਬਾਹਲੇ ਨਾ।
ਚੱਲ ਪੱਚੀ ਪੱਚੀ ਮੰਨ ਪੱਚੀ ਮੰਨ ਪੱਚੀ ਹੋ ਗਏ ਵੀਹ ਸਾਲ ਦੇ।
ਹਾਂ ਹਾਂ। ਤੇ ਮਾਤਾ, ਹੁਣ ਕੀ ਮੰਗ ਕਰਦੇ ਹੋ ਤੁਸੀਂ ਦੋਨੇ ਮਾਂ ਪੁੱਤ?
ਸਾਡੀ ਮੰਗ ਇਹੀ ਕਰਦੇ ਵੀ ਸਾਡਾ ਆਹੀ ਹੋ ਜੀ ਬਸ, ਵੀ ਸਾਡਾ ਟੁਲਾ ਪੈ ਜੇ ਜੀ।
ਮਕਾਨ ਹੀ ਪੈ ਜੇ ਪੁੱਤ, ਹੋਰ ਸਾਨੂੰ ਕੀ ਹੈ ਹੋਰ ਤਾਂ।
ਅੱਛਾ, ਵੀ ਇੱਕ ਕਮਰਾ ਪੈ ਜੇ।
ਹਾਂ ਜੀ, ਸਾਡਾ ਹੋਰ ਸਾਨੂੰ ਕੁਛ ਨਹੀਂ ਚਾਹੀਦਾ ਜੀ।
ਹੋਰ ਹੋਰ ਤਾਂ ਦੇਖ ਪੁੱਤ, ਐਂ ਤਾਂ ਰੱਜਦੀ ਨਹੀਂ ਦੁਨੀਆ।
ਹੂੰ ਹੂੰ ਹੂੰ
ਹਾਂ, ਵੀ ਸਾਡਾ ਤਾਂ ਕਮਰਾ ਪੈ ਜੇ ਜੀ, ਅਸੀਂ ਸਾਨੂੰ ਕੋਈ ਦੱਬ ਨਾ ਲਵੇ। ਅਸੀਂ ਤਾਂ ਇੱਥੇ ਦੋ ਕੁੱਤੇ ਟੁੱਟ ਗਏ, ਚਾਰ ਟੁੱਟ ਗਏ ਜੀ, ਅਸੀਂ
ਹੋਰ ਤਾਂ ਸਾਨੂੰ ਕੀ
ਹੂੰ
ਚੜਾ ਲੈਂਦੇ ਬੋਝ ਤੇ
ਚੜਾ ਲੈਂਦੇ ਪੁੱਤ।
ਹੂੰ
ਲਿਫਾਫਾ ਮੇਰਾ ਉਹ ਕਾਂਤੀ ਦੇ ਘਰੇ, ਮੈਂ ਵੀ ਸਾਡੇ ਜੀ ਮੁੰਡਾ ਕਾਂਤੀ, ਉਹ ਵੀ ਮੇਰਾ ਭਰਾ ਜੀ, ਉਹਦੇ ਘਰੇ ਮੈਂ ਕਾਗਜ਼ ਚੱਕ ਕੇ ਲੈ ਗਿਆ।
ਹੂੰ
ਮੈਂ ਤਾਂ ਜਦੋਂ ਬਾਰਿਸ਼ ਹੋਣ ਲੱਗ ਜਾਂਦੀ ਜੀ, ਮੈਂ ਕਾਗਜ਼ ਸਾਰੇ ਸਮਾਨ ਤੇ ਪਾ ਕੇ ਮੰਜੀ ਕਿਤੇ ਹੋਰ
ਹੂੰ
ਚੱਲ ਐਂ ਵੀ
ਲੈ ਜਾਣਾ ਚੱਕ ਕੇ, ਜੋ ਚੋਣ ਲੱਗ ਜਾਂਦਾ ਮੈਂ ਸਮਾਨ ਤੇ ਕਾਗਜ਼ ਪਾ ਦਿੰਦਾ ਬਸ।
ਹੂੰ ਹੂੰ। ਅੱਛਾ, ਹੁਣ ਤੁਸੀਂ ਇਹ ਮੰਗ ਕਰਦੇ ਹੋ ਵੀ ਆਹ ਦੋਨੇ ਢਾਹ ਕੇ ਤੁਹਾਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ।
ਆਹ ਇੱਕ ਕਮਰਾ ਭਾਈ ਇੱਕੋ ਹੀ ਬਣਾ ਦਿਓ ਸਾਡਾ ਬਸ, ਵੀ ਸਾਨੂੰ ਚਿਮਕਣ ਲੱਗੇ ਜੀ, ਹੁਣ ਠੰਡਾ ਟਾਈਮ ਆਇਆ ਰਹੀ ਮੂਹਰੇ ਕੋਈ ਬਸ।
ਹੂੰ ਹੂੰ
ਉਹ ਸਾਡੇ ਸਾਰਾ ਕੁਛ ਪਰਮਾਤਮਾ ਨੇ ਦਿੱਤਾ ਜੀ, ਜੈ ਜੀ ਨੈਣ ਪ੍ਰਾਣ ਚੱਲਦੇ ਸਾਡੇ।
ਸ਼ਾਬਾਸ਼ ਪੁੱਤ ਕੋਈ।
ਹਾਂ ਮਾਤਾ, ਕੀ ਕਹਿੰਦੀ ਆ ਫਿਰ, ਤੇਰੇ ਪੁੱਤ ਦਾ ਕਮਰਾ ਬਣ ਜੇ ਹੈ?
ਹਾਂ ਪੁੱਤ, ਬਣ ਜੇ ਬਸ, ਕਮਰੇ ਦੀ ਲੋੜ ਆ ਸਾਨੂੰ, ਸਲਾਮ ਤਾਂ ਕਰ ਲਿਆ ਕਰਾਂਗੇ।
ਹੂੰ ਹੂੰ
ਹੋਰ ਤਾਂ ਇਹੋ ਜਿਹਾ ਕੋਈ ਸਾਡੇ ਕਰਮਾਂ 'ਚ ਕੋਈ ਸਿਆਣਦਾ ਨਹੀਂ ਪੁੱਤ ਨੂੰ।
ਹੂੰ ਹੂੰ। ਸੋ ਇਹ ਇਹਨਾਂ ਦਾ ਕਮਰਾ ਹੈ। ਇਹਨਾਂ ਦੀ ਮੰਗ ਤਾਂ ਇਹੀ ਹੈ, ਇਹ ਦੋਨਾਂ ਨੂੰ ਢਾਹ ਕੇ ਜਿੰਨੀਆਂ ਕਿੱਟਾਂ ਨਿਕਲਣਗੀਆਂ, ਬਾਕੀ ਬੱਤਿਆਂ ਦੀ ਛੱਤ ਹੈ, ਕਿ ਇਹਨਾਂ ਨੂੰ ਕੋਈ ਕਮਰਾ, ਇੱਕ ਕਮਰਾ ਹੀ ਬਣਾ ਕੇ ਦੇ ਦਿਓ।
ਦੋ।
ਕਹਿੰਦੇ, ਮਾਤਾ ਕਹਿੰਦੀ ਜਿੰਨਾ ਕੁ ਚਿਰ ਬੈਠੀ ਆ ਚਲੋ ਟਾਈਮ ਪਾਸ ਕਰ ਲਾਂਗੇ। ਕਦੇ ਕਦੇ ਤਾਂ ਬਾਹਲਾ ਹੀ ਧੱਕਾ ਕਰ ਜਾਂਦਾ। ਬਜ਼ੁਰਗ ਮਾਤਾ ਕੀ ਨੂੰਹ ਹੈ ਨਹੀਂ, ਮੁੰਡਾ ਬਜ਼ੁਰਗ ਹੋ ਗਿਆ, ਪੋਤੀ ਸੀ ਉਹ ਵਿਆਹ ਤੀ, ਸੁਪਨਾ ਸੀਗਾ ਕਮਰਾ ਹੁੰਦਾ, ਕਮਰੇ 'ਚ ਦੋਨੇ ਮਾਂ ਪੁੱਤ ਬਹਿੰਦੇ, ਘਰ ਵਿੱਚ ਰਹਿੰਦੇ, ਗੱਲਾਂ ਕਰਦੇ, ਪਰ ਹੁਣ ਕਰਨ ਕੀ, ਇੱਕ ਕਮਰਾ ਡਿੱਗਣ ਵਾਲਾ, ਇੱਕ ਡਿੱਗ ਚੁੱਕਿਆ ਹੈਗਾ। ਹਾਲਾਤ ਇਹ ਨੇ ਕਿ ਇਕੱਠੇ ਹੋ ਕੇ ਕਮਰੇ 'ਚ ਬਹਿ ਵੀ ਨਹੀਂ ਸਕਦੇ। ਤਾਂ ਇਸ ਮਾਤਾ ਨੇ ਫਰਿਆਦ ਕੀਤੀ ਹੈ ਕਿ ਦੋਨੇ ਕਮਰੇ ਸਾਡੇ ਡੇਗ ਕੇ, ਕਿਉਂਕਿ ਡਿੱਗੀ ਚੁੱਕੇ ਨੇ, ਤੁਸੀਂ ਵੇਖ ਸਕਦੇ ਹੋ, ਸਾਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ। ਸੋ ਅਸੀਂ ਬੇਨਤੀ ਕਰਾਂਗੇ, ਮਾਨਸਾ ਜ਼ਿਲ੍ਹੇ ਦਾ ਪਿੰਡ ਠੂਠਿਆਂ ਵਾਲੀ ਹੈ, ਕੋਈ ਵੀ ਵੀਰ ਜੇ ਕਮਰਾ ਬਣਾਉਣਾ ਚਾਹੁੰਦਾ ਸਾਨੂੰ ਮਿਲ ਸਕਦਾ, ਪਰਿਵਾਰ ਨੂੰ ਆ ਕੇ ਮਿਲ ਸਕਦਾ। ਇਸ ਮਾਤਾ ਨੂੰ ਇੱਕ ਕਮਰਾ ਜ਼ਰੂਰ ਬਣਾ ਕੇ ਦਿੱਤਾ ਜਾਵੇ। ਇਹ ਤੁਸੀਂ ਵੇਖ ਸਕਦੇ ਹੋਗੇ ਲੱਕੜ ਬਾਲਣ ਪਿਆ ਗਾ, ਮੀਂਹ ਕਣੀ ਦੇ ਟਾਈਮ ਹੈ, ਕਿਸੇ ਵੇਲੇ ਵੀ ਕੋਈ ਸੱਪ ਸਲੂਤੀ ਆ ਕੇ ਅੰਦਰ ਵੜ ਸਕਦਾ, ਨੁਕਸਾਨ ਕਰ ਸਕਦਾ। ਸੋ ਇਸ ਮਾਤਾ ਨੇ ਅਤੇ ਇਹਦੇ ਪੁੱਤ ਨੇ ਫਰਿਆਦ ਕੀਤੀ ਹੈ ਕਿ ਇਹਨਾਂ ਨੂੰ ਇੱਕ ਕਮਰਾ ਜ਼ਰੂਰ ਬਣਾ ਕੇ ਦਿੱਤਾ ਜਾਵੇ। ਇਹ ਤੁਸੀਂ ਵੇਖ ਸਕਦੇ ਹੋ ਦੋਨੇ ਜੋ ਆ ਰਹੇ ਨੇ, ਬਜ਼ੁਰਗ ਹੋ ਚੁੱਕੇ ਨੇ ਅਤੇ ਇਹਨਾਂ ਨੇ ਮੰਗ ਕੀਤੀ ਹੈ। ਪਿੱਛੇ ਵੇਖ ਸਕਦੇ ਹੋਗੇ ਡਿੱਗਿਆ ਹੋਇਆ ਘਰ ਇਹਨਾਂ ਦਾ।